ਇਹ ਸਾਡੇ ਵਰਗੇ ਠੀਕ ਨੇ ਭਰਾ। ਮੈਂ
ਕੈਮਰੇ ਕਰਦੇ ਨੇ ਬਾਊ ਜੀ ਕੰਮ ਇਹ।
ਪਤਾ ਨਹੀਂ।
ਸਾਡੇ ਘਰ ਨਹੀਂ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਜੀ, ਮੇਰਾ ਨਾਮ ਸੁਰਿੰਦਰ ਸਿੰਘ ਹੈ।
ਕਿਹੜੀ ਜਗ੍ਹਾ ਰਹਿਣ ਵਾਲੇ ਹੋ?
ਮੈਂ ਕੀੜੀ ਅੱਡੇ 'ਤੇ ਮੇਰੀ ਦੁਕਾਨ ਹੈ, ਪਿੰਡ ਮੇਰਾ ਕੀੜੀ ਹੈ।
ਕੀੜੀ ਦੇ ਵਿੱਚ ਕਾਫੀ ਵਾਰਦਾਤਾਂ ਹੋ ਚੁੱਕੀਆਂ, ਪਹਿਲੇ ਵੀ ਚੋਰੀਆਂ ਵੀ ਹੋਈਆਂ, ਹੁਣ ਵੀ ਚੋਰੀ ਹੋਈ ਹੈ, ਨਾਲ ਹੀ ਨਾਕਾ ਵੀ ਹੈਗਾ ਪੁਲਿਸ ਦਾ।
ਜੀ। ਜੀ ਜੀ।
ਇਹਨਾਂ ਲੋਕਾਂ ਦਾ ਕਹਿਣਾ ਵੀ ਕੋਈ ਕਾਰਵਾਈ ਨਹੀਂ ਹੁੰਦੀ।
ਕਾਰਵਾਈ ਜੀ ਪੁਲਿਸ ਤੇ ਸੁਣਦੀ ਕਿਸੇ ਦੀ ਨਹੀਂ ਹੈਗੀ ਹੈ। ਅਤੇ ਅਜੇ ਸਾਡੇ ਪਿੰਡ ਵੀ ਪਰਸੋਂ ਕਿਸੇ ਕਿਸੇ ਦੇ ਸਾਡੇ ਪਿੰਡ ਦੇ ਮੁੰਡੇ ਦਾ ਘਰ ਦੇ ਬਾਹਰ ਤੋਂ ਹੀ ਮੋਟਰਸਾਈਕਲ ਚੋਰੀ ਹੋ ਗਿਆ। ਉਹਨੇ ਵੀ ਵਿਚਾਰੇ ਕੰਪਲੇਂਟ ਕੀਤੀ, ਉਹਦਾ ਵੀ ਕੁਛ ਨਹੀਂ ਬਣਿਆ। ਕੱਲ੍ਹ ਇੱਥੇ ਮੁੰਡਾ ਬੈਟਰੀਆਂ ਵਾਲਾ ਸੀ, ਉਹਦੀਆਂ ਬੈਟਰੀਆਂ ਘਰੋਂ ਦੁਕਾਨ ਅੰਦਰੋਂ ਚੋਰੀ ਹੋ ਗਈਆਂ। 5-7 ਦਿਨ ਪਹਿਲਾਂ ਮੇਰੇ ਇੱਥੇ ਆ ਕੇ ਹਮਲਾ ਕਰਤਾ ਸੀ ਮੇਰਾ, ਉਹਦੀ ਤੱਕ ਸੁਣਵਾਈ ਨਹੀਂ ਹੋਣ ਦੀ। ਪੁਲਿਸ ਤਾਂ ਕਿਸੇ ਦੀ ਸੁਣਦੀ ਨਹੀਂ ਹੈਗੀ, ਨਾ ਹੀ ਕੋਈ ਕੰਪਲੇਂਟ ਕਰਨ ਜਾਓ, ਕੋਈ ਗੱਲਬਾਤ ਕੁਛ ਨਹੀਂ ਹੈ, ਬਸ ਇਹੀ ਬੋਲਦੇ ਕੋਈ ਗੱਲ ਨਹੀਂ, ਕਾਰਵਾਈ ਕਰ ਰਹੇ ਹਾਂ। ਅਤੇ ਬਸ ਜ਼ਰੂਰੀ ਹੈ ਸਰਕਾਰ ਆਈ ਹੈ, ਇਹਨੇ ਬੇੜਾ ਗਰਕ ਕਰਕੇ ਰੱਖਤਾ। ਨਸ਼ੇ ਵੱਧ ਗਏ ਨੇ, ਚਿੱਟਿਆਂ ਵਾਲੇ ਵੱਧ ਗਏ ਨੇ, ਖੂਨ ਖਰਾਬੇ ਲੋਕੀ ਖੋਹ ਖੂਹਾਂ ਇੱਦਾਂ ਜ਼ਿਆਦਾ ਹੋ ਗਈ ਹੈ, ਲੁੱਟ ਮਾਰ ਜ਼ਿਆਦਾ ਹੋ ਗਈ ਹੈ। ਆਮ ਬੰਦੇ ਦਾ ਚੱਲਣਾ ਮੁਸ਼ਕਿਲ ਹੋ ਗਿਆ ਜੀ।
ਹਮਲੇ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਤੁਹਾਡੇ ਤੋਂ ਹੋਇਆ ਇਹ ਹਮਲਾ?
ਜੀ, ਮੇਰੇ 'ਤੇ ਹਮਲਾ ਹੋਇਆ ਜੀ। ਉਹ ਵਾਇਰਲ ਵੀਡੀਓ ਹੋਈ, ਕਾਫੀ ਵੀਡੀਓ ਹੋਈ ਹੈ ਉਹ। ਅਤੇ ਬਸ ਉਹਨੇ ਬਸ ਐਂ ਪਰਚਾ ਬਣਾ ਤਾ। ਉਹ ਬੰਦੇ ਫਿਰ ਆਏ ਨਾ, ਫਿਰ ਇੱਥੇ ਧਮਕੀ ਦੇ ਕੇ ਗਏ ਨਾ, ਗੱਲਬਾਤ ਕਰਕੇ ਗਏ ਨਾ। ਫਿਰ ਉਹਨੇ ਫਿਰ ਅਸੀਂ ਕੰਪਲੇਂਟ ਕੀਤੀ ਹੈ, ਬਸ ਇਹੀ ਬੋਲਦੇ ਆ ਕੋਈ ਗੱਲ ਨਹੀਂ, ਅਸੀਂ ਕਰ ਦਿੰਦੇ ਹਾਂ। ਦੋ ਵਾਰ ਫਿਰ ਆ ਗਏ ਨੇ, ਸਾਨੂੰ ਧਮਕੀ ਦੇ ਕੇ ਚੱਲ ਗਏ ਨੇ ਇੱਥੇ। ਅਤੇ ਇਹਦੇ ਤੋਂ ਉਮੀਦ ਕੀ ਕਰੀਏ ਪੁਲਿਸ ਵਾਲਿਆਂ ਕੋਲੋਂ? ਕੁਛ ਵੀ ਨਹੀਂ ਉਮੀਦ।
ਕੀ ਮੰਗ ਕਰਦੇ ਹੋ?
ਮੰਗ ਕੁਛ ਨਹੀਂ ਹੈ ਜੀ, ਜਿਹੜੀ ਇਹ ਚੋਰੀਆਂ ਚਾਰੀਆਂ ਵੀ ਰੋਕਣ, ਸਾਡੇ ਜਿਹੜੇ ਹਮਲੇ ਹੋਣ ਡੇ ਇਹਦਾ ਥੋੜ੍ਹਾ ਹੁੰਦਾ ਜਿਹੜਾ ਸਾਡੇ ਪਰ ਅਸੀਂ ਕੰਪਲੇਂਟ ਕੀਤੀ ਹੈ ਉਹਦੇ ਪਰ ਐਕਸ਼ਨ ਹੋਵੇ, ਉਹਦੇ ਪਰ ਐਕਸ਼ਨ ਵੀ ਕੁਛ ਨਹੀਂ ਕਰ ਰਹੇ।
ਤੇ ਪੁਲਿਸ ਤੇ ਕਹਿ ਰਹੀ ਆਪਾਂ ਕਾਫੀ ਸਖਤੀ ਕੀਤੀ ਹੈ, ਨਸ਼ਿਆਂ ਦਾ ਵੀ ਠੱਲ ਪਾ ਰਹੇ ਹਾਂ, ਚੋਰੀ ਤੇ ਵੀ ਠੱਲ ਪਾ ਰਹੇ ਹਾਂ।
ਇਹ ਕਾਗਜ਼ ਕਾਰਵਾਈ ਤੇ ਜੋ ਮਰਜ਼ੀ ਕਰ ਲਓ, ਗਰਾਊਂਡ 'ਤੇ ਆਉਣਾ ਹੋਏ ਤਾਂ ਪਤਾ ਚੱਲੇ, ਗਰਾਊਂਡ 'ਤੇ ਕੁਛ ਵੀ ਨਹੀਂ ਹੈ, ਜ਼ੀਰੋ ਹੈ।
ਹਾਂਜੀ ਬਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਬਲਜੀਤ ਹੈ, ਬਲਜੀਤ ਰਾਜ ਹੈ ਜੀ।
ਕੀ ਗੱਲਬਾਤ ਹੋਈ ਹੈ? ਕਹਿੰਦੇ ਚੋਰੀ ਹੋਈ ਤੁਹਾਡੀ ਦੁਕਾਨ ਤੇ, ਕਿਹੜੀ ਜਗ੍ਹਾ ਹੈਗੀ ਹੈ ਤੇ ਕੀ ਚੋਰੀ ਹੋਇਆ?
ਇਹ ਸਾਡਾ ਕੀੜੀ ਅੱਡੇ ਦੁਕਾਨ ਹੈਗੀ ਹੈ ਜੀ ਇਲੈਕਟ੍ਰੀਸ਼ਨ ਦੀ। ਮੈਂ ਕੱਲ੍ਹ ਸਵੇਰੇ ਜਿੱਦਾਂ ਰੋਜ਼ ਦੀ ਤਰ੍ਹਾਂ 8:30 ਵਜੇ ਦੁਕਾਨ 'ਤੇ ਆਇਆ, ਅੱਗੇ ਦੇਖਿਆ ਤਾਲਾ ਟੁੱਟਿਆ ਸੀ, ਅੰਦਰੋਂ 8-9 ਬੈਟਰੀਆਂ ਦੀ ਚੋਰੀ ਹੋ ਗਈਆਂ ਜੀ।
ਕਿੰਨੇ ਕੁ ਦਾ ਨੁਕਸਾਨ ਹੋਇਆ?
ਨੁਕਸਾਨ 60 ਤੋਂ 70 ਹਜ਼ਾਰ ਦੇ ਵਿੱਚ ਵਿੱਚ ਨੁਕਸਾਨ ਹੋਇਆ ਦਾ ਜੀ।
ਕੋਈ ਸ਼ੱਕ ਸ਼ੁਕ ਕਿਸੇ ਤੇ?
ਸ਼ੱਕ ਕਿਸੇ 'ਤੇ ਨਹੀਂ, ਉਹ ਰਾਤ ਨੂੰ ਤਾਂ ਅਸੀਂ ਘਰ ਚੱਲ ਜਾਂਦੇ ਹਾਂ ਜੀ, ਸਵੇਰੇ ਜਿੱਦਾਂ ਆਇਆ ਤਾਂ ਅੱਗੇ ਚੋਰੀ ਹੋ ਗਈ ਸੀ, ਤਾਲਾ ਟੁੱਟੇ ਦਾ ਸੀ।
ਕੋਈ ਕੰਪਲੇਨ ਵਗੈਰਾ ਕੀਤੀ ਤੁਸੀਂ?
ਕੰਪਲੇਨ ਕੀਤੀ ਹੈ ਜੀ ਤਾਰਾਗੜ੍ਹ ਪੁਲਿਸ 'ਚ ਥਾਣੇ 'ਚ।
ਉਸ ਤੋਂ ਬਾਅਦ ਕੋਈ ਕਾਰਵਾਈ?
ਕਾਰਵਾਈ ਮੌਕੇ 'ਤੇ ਮੁਲਾਜ਼ਮ ਆਇਆ ਸੀ, ਬਸ ਦੇਖ ਕੇ ਫੋਟੋ ਖਿੱਚ ਕੇ ਚੱਲ ਗਏ ਜੀ, ਅੱਗੇ ਤੋਂ ਕੋਈ ਕਾਰਵਾਈ ਨਹੀਂ ਹੋਈ ਜੀ।
ਪਹਿਲੇ ਵੀ ਤੁਹਾਡੇ ਨੇੜੇ ਕਾਫੀ ਚੋਰੀਆਂ ਹੋਈਆਂ, ਚਾਹੇ ਮੱਝਾਂ ਚੋਰੀ ਦੀ ਗੱਲ ਕਰ ਲਈਏ, ਚਾਹੇ ਕਰਿਆਨੇ ਦੀ ਦੁਕਾਨ ਦੀ ਗੱਲ ਕਰ ਲਈਏ, ਚੋਰੀਆਂ ਹੋਈਆਂ। ਕਿਆ ਅਜੇ ਤੱਕ ਚੋਰ ਫੜੇ ਗਏ?
ਅਜੇ ਤਾਂ ਕੋਈ ਨਹੀਂ ਜੀ, ਬਸ ਇੱਦਾਂ ਹੀ ਹੈ, ਨਿਊਜ਼ ਚੈਨਲ 'ਤੇ ਖਬਰਾਂ ਖੁਬਰਾਂ ਲਵਾਉਂਦੇ ਆ, ਅਜੇ ਤਾਂ ਕੋਈ ਪੁਲਿਸ ਨੇ ਐਕਸ਼ਨ ਕੋਈ ਨਹੀਂ ਲਿਆ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇਹ ਕਹਿੰਦੇ ਹਾਂ ਵੀ ਚਲੋ ਮੌਕੇ 'ਤੇ ਜਿਹੜੇ ਚੋਰ ਫੜੇ ਜਾਏ ਅਤੇ ਮੌਕੇ 'ਤੇ ਜਿਹੜੀ ਸਾਡੀ ਭਰਪਾਈ ਕੀਤੀ ਜਾਏ ਜੀ।
ਕੁਝ ਹੀ ਦੂਰੀ ਤੇ ਤੁਹਾਡੇ ਪੁਲਿਸ ਦਾ ਨਾਕਾ ਵੀ ਹੈਗਾ, ਕਿਆ ਇੱਥੇ ਮੁਲਾਜ਼ਮ ਹੁੰਦੇ ਨਹੀਂ ਜਾਂ?
ਦੇਖੋ ਜੀ, ਦਿਨੇ ਦੇ ਮੁਲਾਜ਼ਮ ਹੁੰਦੇ ਆ, ਅਸੀਂ ਕੱਲ੍ਹ ਗਏ ਸੀਗੇ, ਉਹ ਕਹਿੰਦੇ ਰਾਤ ਨੂੰ ਮੁਲਾਜ਼ਮ ਕੋਈ ਨਹੀਂ ਹੈਗਾ ਡਿਊਟੀ 'ਤੇ ਜੀ।